ਸਤਿਨਾਮ ਸ੍ਰੀ ਵਾਹਿਗੁਰੂ। ਭਾਈ ਮਿਹੂਰੁ, ਜਿਨ੍ਹਾਂ ਦਾ ਪੇਸ਼ਾ ਬਸ ਚੋਰੀ ਕਰਨਾ ਸੀ ਤੇ ਚੋਰੀ ਕਰਕੇ ਹੀ ਉਹ ਆਪਣਾ ਗੁਜ਼ਾਰਾ ਕਰਦੇ ਸਨ। ਮਾਂ-ਬਾਪ ਬਚਪਨ ਵਿੱਚ ਹੀ ਗੁਜ਼ਰ ਜਾਣ ਕਰਕੇ ਉਹ ਯਤੀਮ ਸਨ ਤੇ ਸਿਰ ਉੱਤੇ ਮਾਪਿਆਂ ਦਾ ਸਾਇਆ ਨਾ ਹੋਣ ਕਰਕੇ ਉਹ ਮਾੜੇ ਕੰਮਾਂ ਵਿੱਚ ਪੈ ਗਏ। ਮਾੜੇ ਕੰਮ ਕਰਦਿਆਂ ਕਰਦਿਆਂ ਬਹੁਤ ਸਮਾਂ ਲੰਘ ਚੁੱਕਿਆ ਸੀ ਤੇ ਫਿਰ ਇੱਕ ਦਿਨ ਭਾਈ ਮਿਹੂਰੁ ਸ੍ਰੀ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਪਹੁੰਚ ਗਏ ਤੇ ਗੁਰੂ ਜੀ ਦੇ ਉਪਦੇਸ਼ਾਂ ਨੂੰ ਸੁਣਦੇ ਸੁਣਦੇ ਇੱਕ ਦਿਨ ਉਸਨੂੰ ਇਹ ਗਿਆਨ ਹੋ ਗਿਆ ਕਿ ਉਸਨੇ ਪਿੱਛੇ ਆਪਣੀ ਜ਼ਿੰਦਗੀ ਵਿੱਚ ਜਿਹੜੇ ਵੀ ਮਾੜੇ ਕਰਮ ਕੀਤੇ ਹਨ, ਉਹ ਬੜੇ ਹੀ ਬੁਰੇ ਸਨ। ਭਾਈ ਮਿਹੂਰੁ ਗੁਰੂ ਸਾਹਿਬ ਜੀ ਦੇ ਉਪਦੇਸ਼ਾਂ ਤੋਂ ਇੰਨੇ ਪ੍ਰਭਾਵਿਤ ਹੋਏ ਤੇ ਹੁਣ ਉਹਨਾਂ ਨੇ ਆਪਣਾ ਜ਼ਿਆਦਾਤਰ ਸਮਾਂ ਗੁਰੂ ਜੀ ਦੀ ਸੇਵਾ ਵਿੱਚ ਹੀ ਬਤੀਤ ਕਰਨਾ ਸ਼ੁਰੂ ਕਰ ਦਿੱਤਾ ਤੇ ਕਈ ਮਹੀਨਿਆਂ ਤੱਕ ਗੁਰੂ ਜੀ ਦੀ ਸੇਵਾ ਕਰਦਾ ਤੇ ਗੁਰ ਕੀ ਬਾਣੀ ਸੁਣਦਾ ਰਿਹਾ। ਕੁਝ ਸਮੇਂ ਬਾਅਦ ਭਾਈ ਮਿਹੂਰੁ ਜੀ ਜਦੋਂ ਵਾਪਸ ਆਇਆ ਤਾਂ ਘਰ ਆ ਕੇ ਉਹਨਾਂ ਨੂੰ ਉਹ ਹਰ ਚੀਜ਼ ਓਪਰੀ ਤੇ ਮਾੜੀ ਲੱਗਣ ਲੱਗੀ, ਜਿਹੜੀ ਕਿ ਉਸਨੇ ਚੋਰੀ ਕਰਕੇ ਇਕੱਠੀ ਕੀਤੀ ਸੀ। ਭਾਈ ਮਿਹੂਰੁ ਜੀ ਦੇ ਕੋਲ ਇੱਕ ਚੋਰੀ ਦੀ ਮੱਝ ਸੀ, ਜਿਸ ਨੂੰ ਚੋਰੀ ਕੀਤਿਆਂ 3-4 ਸਾਲ ਹੋ ਚੁੱਕੇ ਸਨ ਤੇ ਉਸ ਮੱਝ ਦੀਆਂ ਦੋ ਕੱਟੀਆਂ ਵੀ ਸਨ। ਮੱਝ ਚੰਗੀ ਨਸਲ ਦੀ ਹੋਣ ਕਰਕੇ ਦੁੱਧ ਵੀ ਬਹੁਤ ਦਿੰਦੀ ਸੀ, ਪਰ ਭਾਈ ਮਿਹੂਰੁ ਦੀ ਹੁਣ ਇੰਨੀ ਵੀ ਹਿੰਮਤ ਨਹੀਂ ਹੋ ਰਹੀ ਸੀ ਕਿ ਉਹ ਹੁਣ ਉਸ ਮੱਝ ਦੇ ਦੁੱਧ ਦਾ ਇੱਕ ਵੀ ਘੁੱਟ ਪੀ ਸਕੇ, ਕਿਉਂਕਿ ਹੁਣ ਉਹ ਇਹ ਗੱਲ ਚੰਗੀ ਤਰ੍ਹਾਂ ਜਾਣ ਚੁੱਕਿਆ ਸੀ ਕਿ ਚੋਰੀ ਕਰਨਾ ਬਹੁਤ ਵੱਡਾ ਪਾਪ ਹੈ ਤੇ ਚੋਰੀ ਠੱਗੀ ਕਰਨ ਵਾਲਾ ਇਨਸਾਨ ਨਰਕਾਂ ਦਾ ਭਾਗੀਦਾਰ ਬਣਦਾ ਹੈ। ਬਹੁਤ ਸੋਚਣ ਸਮਝਣ ਤੋਂ ਬਾਅਦ ਭਾਈ ਮਿਹੂਰੁ ਜੀ ਨੇ ਘਰ ਵਿੱਚ ਪਿਆ ਸਾਰਾ ਚੋਰੀ ਦਾ ਸਮਾਨ ਗਰੀਬ ਲੋਕਾਂ ਨੂੰ ਦੇ ਦਿੱਤਾ। ਤੇ ਜਦੋਂ ਸਵੇਰ ਹੋਈ ਤੇ ਭਾਈ ਮਹਿਰੂ ਨੇ ਉਸ ਚੋਰੀ ਵਾਲੀ ਮੱਝ ਨੂੰ ਕਿੱਲੇ ਤੋਂ ਖੋਲ੍ਹ ਕੇ ਨਾਲ ਹੀ ਉਸ ਦੀਆਂ ਕੱਟੀਆਂ ਵੀ ਖੋਲ੍ਹ ਲਈਆਂ ਤੇ ਉਸ ਪਿੰਡ ਵੱਲ ਨੂੰ ਲੈ ਤੁਰਿਆ, ਜਿਸ ਪਿੰਡ ਵਿੱਚੋਂ ਇਹ ਮੱਝ ਚੋਰੀ ਕਰਕੇ ਲਿਆਇਆ ਸੀ। ਜਦੋਂ ਦੁਪਹਿਰ ਦਾ ਸਮਾਂ ਹੋ ਗਿਆ ਤਾਂ ਉਹ ਭਾਈ ਨੌਦ ਦੇ ਘਰ ਪਹੁੰਚ ਗਿਆ। ਕੱਟੀਆਂ ਸਮੇਤ ਮੱਝ ਖੁਰਲੀ 'ਤੇ ਖੜ੍ਹੀ ਦੇਖ ਕੇ ਤਾਂ ਭਾਈ ਨੌਦ ਹੈਰਾਨ ਹੋ ਗਿਆ ਤੇ ਉਸਨੇ ਆਪਣੀ ਘਰਵਾਲੀ ਨੂੰ ਆਵਾਜ਼ ਲਗਾਈ ਤੇ ਜਦੋਂ ਘਰਵਾਲੀ ਅੰਦਰੋਂ ਬਾਹਰ ਆਈ ਤਾਂ ਉਹ ਵੀ ਮੱਝ ਨੂੰ ਖੁਰਲੀ ਉੱਤੇ ਦੇਖ ਕੇ ਹੈਰਾਨ ਹੋ ਗਈ। ਫਿਰ ਦੋਨਾਂ ਜਣਿਆਂ ਦਾ ਧਿਆਨ ਭਾਈ ਮਹਿਰੂ ਜੀ ਵੱਲ ਗਿਆ ਤਾਂ ਦੋਵੇਂ ਜਣੇ ਅੱਗੇ ਵਧੇ। ਤਾਂ ਭਾਈ ਮਹਿਰੂ ਜੀ ਨੇ ਦੋਨਾਂ ਨੂੰ ਨਮਸਕਾਰ ਕੀਤੀ ਤੇ ਬਹੁਤ ਹੀ ਨਿਮਰਤਾ ਨਾਲ ਕਿਹਾ ਕਿ ਹੇ ਮਾਤਾ ਤੇ ਪਿਤਾ, ਆਪਣੇ ਇਸ ਨਿਮਾਣੇ ਜਿਹੇ ਬਾਲਕ ਨੂੰ ਖਿਮਾ ਕਰੋ, ਕਿਉਂਕਿ ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ ਸੀ। ਅੱਜ ਤੋਂ ਕੁਝ ਸਾਲ ਪਹਿਲਾਂ ਤੁਹਾਡੀ ਇਹ ਲਵੇਰੀ ਮੱਝ ਮੈਂ ਚੋਰੀ ਕਰਕੇ ਲੈ ਗਿਆ ਸੀ। ਉਸ ਸਮੇਂ ਮੈਂ ਬਹੁਤ ਵੱਡਾ ਮੂਰਖ ਤੇ ਅਗਿਆਨੀ ਸੀ, ਪਰ ਹੁਣ ਮੇਰੇ ਉੱਤੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਦੀ ਮਿਹਰ ਹੋ ਚੁੱਕੀ ਹੈ ਤੇ ਮੈਨੂੰ ਗਿਆਨ ਪ੍ਰਾਪਤ ਹੋ ਗਿਆ ਹੈ। ਤੁਸੀਂ ਇਹ ਰੁਪਏ ਵੀ ਰੱਖ ਲਓ ਜੋ ਮੈਂ ਇਸ ਤੁਹਾਡੀ ਮੱਝ ਦਾ ਦੁੱਧ ਪੀਤਾ ਸੀ। ਤੇ ਇਸ ਤਰ੍ਹਾਂ ਕਹਿੰਦੇ ਹੋਏ ਭਾਈ ਮਹਿਰੂ ਜੀ ਨੇ ਚਾਂਦੀ ਦੇ ਕੁਝ ਸਿੱਕੇ ਉਹਨਾਂ ਦੋਹਾਂ ਜੀਆਂ ਨੂੰ ਦੇ ਦਿੱਤੇ। ਤਾਂ ਇਹ ਸਭ ਕੁਝ ਦੇਖ ਕੇ ਭਾਈ ਨੌਦ ਤੇ ਉਸਦੀ ਪਤਨੀ ਬਹੁਤ ਪ੍ਰਸੰਨ ਹੋ ਗਏ ਤੇ ਉਹਨਾਂ ਨੇ ਪੁੱਛਿਆ, ਉਹ ਕੌਣ ਗੁਰੂ ਹਨ ਜਿਨ੍ਹਾਂ ਦੀ ਕਿਰਪਾ ਹੋਣ ਦੇ ਨਾਲ ਤੂੰ ਇੰਨਾ ਜ਼ਿਆਦਾ ਬਦਲ ਗਿਆ ਹੈ? ਤਾਂ ਭਾਈ ਮਹਿਰੂ ਜੀ ਨੇ ਉਹਨਾਂ ਦੋਨਾਂ ਜੀਆਂ ਨੂੰ ਆਪਣੀ ਸਾਰੀ ਕਥਾ ਸੁਣਾਈ। ਤਾਂ ਭਾਈ ਮਹਿਰੂ ਜੀ ਦੇ ਮੂੰਹੋਂ ਸ੍ਰੀ ਗੁਰੂ ਅਮਰਦਾਸ ਜੀ ਦੀ ਵਡਿਆਈ ਸੁਣ ਕੇ ਭਾਈ ਨੌਦ ਤੇ ਉਸਦੀ ਪਤਨੀ ਦੇ ਅੰਦਰ ਗੁਰੂ ਜੀ ਦੇ ਦਰਸ਼ਨ ਕਰਨ ਦੀ ਜਗਿਆਸਾ ਪੈਦਾ ਹੋਈ ਤੇ ਭਾਈ ਮਹਿਰੂ ਉਹਨਾਂ ਦੋਨਾਂ ਜੀਆਂ ਨੂੰ ਆਪਣੇ ਨਾਲ ਲੈ ਕੇ ਸਤਿਗੁਰੂ ਜੀ ਦੇ ਪਾਸ ਗੋਇੰਦਵਾਲ ਲੈ ਪਹੁੰਚਿਆ। ਤਾਂ ਦੋਵੇਂ ਪਤੀ ਪਤਨੀ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ।